ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਜੀ, ਸਿਹਤ ਠੀਕ ਹੈ?
ਠੀਕ ਠੀਕ ਠਾਕ, ਵਧੀਆ ਜੀ, ਜਿੰਨੀ ਵਾਹਿਗੁਰੂ ਚਲਾਈ ਜਾਂਦੇ।
ਠੀਕ ਹੈ ਜੀ। ਜਿਵੇਂ ਅਸੀਂ ਪਹੁੰਚੇ ਹਾਂ, ਬੜਾ ਤੁਹਾਡਾ ਨਾਂ, ਇਸ ਨਾਂ ਦੇ ਪਿੱਛੇ ਦੀ ਕਹਾਣੀ ਨੂੰ ਜਾਣਨਾ ਚਾਹੁੰਦੇ ਹਾਂ ਵੀ ਇਹ ਕਦੋਂ ਕਦੋਂ ਚੱਲਦਾ ਆ ਰਿਹਾ ਪੀੜ੍ਹੀ ਦਰ ਪੀੜ੍ਹੀ ਕਿੱਤਾ, ਤੇ ਇਹਦੇ 'ਚ ਕੀ ਉਤਾਰ ਉਤਾਰ ਚੜ੍ਹਾਅ ਜਿਹੜੇ ਉਹ ਆਏ।
ਜੀ। ਪੀੜ੍ਹੀ ਦਰ ਪੀੜ੍ਹੀ ਬਾਈ ਜੀ, ਜਦੋਂ ਦਾ ਇਹ ਪਿੰਡ ਨਗਰ ਵੱਜਿਆ, ਇਹ ਚੀਜ਼ ਉਦੋਂ ਤੋਂ ਹੀ ਬਣ ਗਈ। ਜਿਵੇਂ ਇਹ ਸਫਾ ਜੰਗ ਹੋ ਗਿਆ ਜਾਂ ਇਹ ਚੀਜ਼ਾਂ ਹੋ ਗਈਆਂ, ਦੇਖ ਇਹ ਸਫਾ ਦੋ ਤਰ੍ਹਾਂ ਤਿਆਰ ਕਰਕੇ ਜਿਵੇਂ ਖੁੰਡੇ ਹੋ ਗਏ।
ਹਾਂਜੀ। ਹੂੰ ਹੂੰ।
ਜਿਵੇਂ ਮੰਨ ਲਓ ਮੇਰਾ ਸ਼ੁਭ ਨਾਮ ਹੈ, ਜਿਵੇਂ ਬਾਪੂ ਜੀ ਦਾ ਨਾਮ ਬੁੱਧ ਸਿੰਘ ਹੈ, ਮੇਰਾ ਸ਼ੁਭ ਨਾਮ ਬਲਜਿੰਦਰ ਸਿੰਘ ਉਰਫ ਬਿੰਦਰ, ਪਿੰਡ ਭਾਈ ਬਖਤੌਰ।
ਠੀਕ ਹੈ। ਠੀਕ ਹੈ ਜੀ।
ਅੱਗੇ ਬੇਟਾ ਬਲਜੀਤ ਸਿੰਘ ਹੈ, ਉਹ ਵੀ ਕੰਮ ਕਰ ਰਿਹਾ, ਸ਼ਾਗਿਰਦ ਬਣਾਤਾ, ਸਿੱਖਿਆ ਕੰਮ ਉਹ।
ਠੀਕ ਹੈ।
ਤੇ ਜਿਹੜਾ ਆਪਣੇ ਪਿੰਡ ਹੈ, ਇਹ ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈ, ਪਿੰਡ ਭਾਈ ਬਖਤੌਰ, ਜੋ ਕਿ ਬਠਿੰਡੇ ਤੋਂ ਛੱਬੀ ਕਿਲੋਮੀਟਰ ਹੈ, ਮੌੜ ਤੋਂ ਤੇਰਾਂ ਕਿਲੋਮੀਟਰ ਹੈ, ਰਾਮਪੁਰੇ ਤੋਂ ਇਕੱਤੀ ਕਿਲੋਮੀਟਰ ਹੈ, ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ਼ਾਰਟਕਟ ਦੇਖੀਏ ਤਾਂ ਇਹ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਪੈਂਦਾ।
ਠੀਕ ਹੈ। ਠੀਕ ਹੈ।
ਇਹ ਜਿਹੜਾ ਪਿੰਡ ਹੈ ਬਠਿੰਡਾ ਮਾਨਸਾ ਮੇਨ ਹਾਈਵੇ ਤੇ ਪੈਂਦਾ ਹੈ।
ਠੀਕ ਹੈ ਬਈ, ਆਪਾਂ ਉਸ ਘਰੇ ਹੀ ਬੈਠੇ ਹਾਂ ਜਿਹਦੀ ਬਾਬੂ ਰਜਬ ਅਲੀ ਕਵਿਸ਼ਰੀ 'ਚ ਗੱਲ ਕਰਦਾ ਹੁੰਦਾ ਸਫਾ ਜੰਗ ਦੀ।
ਇਹ ਉਹੀ ਚੀਜ਼ ਹੈ, ਉਹੀ ਘਰ ਹੈ, ਉਹੀ ਨਗਰ ਹੈ, ਜਿਹੜੀ ਕਿ ਇਹ ਚੀਜ਼ ਹੈ, ਇਸ ਨੂੰ ਸਫਾ ਜੰਗ ਕਹਿੰਦਾ।
ਠੀਕ ਹੈ।
ਜਿਵੇਂ ਗੁਰਦਾਸ ਮਾਨ ਸਾਹਿਬ ਸੀ, ਉਸਨੇ ਇਸ ਚੀਜ਼ ਨੂੰ ਟਕੂਆ ਕਹਿਤਾ।
ਹੂੰ। ਹਾਂਜੀ।
ਟਕੂਆ ਜਿਹੜਾ ਉਹ ਚੀਜ਼ ਹੋਰ ਹੁੰਦੀ, ਜਿਵੇਂ ਵੱਖਰੀ ਤਰ੍ਹਾਂ ਦਾ ਹੁੰਦਾ।
ਹੂੰ।
ਜਿਹੜੀ ਇਹ ਚੀਜ਼ ਹੈ, ਇਸ ਦਾ ਨਾਂ ਸਫਾ ਜੰਗ ਹੈ।
ਹੂੰ।
ਜਿਵੇਂ ਬਾਂਸ 'ਚ ਵੀ ਤਿਆਰ ਕਰਿਆ ਜਾਂਦਾ ਹੈ ਜਾਂ ਇਹ ਟਾਹਲੀ ਦੀ ਸੋਟੀ ਪਾ ਕੇ ਵੀ ਤਿਆਰ ਕਰਿਆ ਜਾਂਦਾ ਹੈ। ਪੁਰਾਣੇ ਸਮਿਆਂ ਦੇ ਵਿੱਚ ਇਹ ਇਕੱਲੀ ਬਾਂਸ ਦੀ ਸੋਟੀ ਬਿਨਾਂ ਪਿੱਤਲ ਕੋਕਾ ਲਾਏ ਤੋਂ ਕਰੀ ਜਾਂਦੀ ਸੀ, ਪਰ ਹੁਣ ਜ਼ਮਾਨੇ ਦੇ ਹਿਸਾਬ ਨਾਲ ਜਿਵੇਂ ਕੋਈ ਸੋਟੀ ਦਾ ਮੇਕਅਪ ਭਾਲਦਾ, ਉਸ ਤਰ੍ਹਾਂ ਕਰ ਦਿੰਦੇ ਆਪਾਂ, ਕਰਦਾ ਹੈਗਾ।
ਠੀਕ। ਠੀਕ ਹੈ।
ਠੀਕ ਹੈ। ਜਿਹੜੀ ਇਹ ਚੀਜ਼ ਹੈ, ਇਹ ਆਲ ਇੰਡੀਆ ਤੋਂ ਪਹਿਲਾਂ ਸ਼ੁਰੂ ਤੋਂ ਲੈ ਕੇ ਇੱਥੇ ਹੀ ਬਣਦੇ, ਆਲ ਇੰਡੀਆ ਕਿਤੇ ਇਹ ਮਿਲਦੀ ਨਹੀਂ, ਨਾ ਬਾਜ਼ਾਰ 'ਚੋਂ ਮਿਲੇ ਨਾ ਮਾਰਕੀਟ ਮਿਲੇ।
ਹੂੰ।
ਅਗਰ ਜਿਹੜੀ ਇਹ ਚੀਜ਼ ਬਣਦੀ ਹੈ, ਜੇ ਕੋਈ ਨਕਲ ਮਾਰ ਕੇ ਜਾਂ ਵੈਲਡਿੰਗ ਕਰਕੇ ਬਣਾਉਂਦਾ ਹੈ ਕਿਸੇ ਤਰ੍ਹਾਂ ਦਾ, ਉਹ ਗੱਲ ਵੱਖਰੀ ਹੈ, ਵੈਲਡਿੰਗ ਨਾਲ ਬਣਾਊਗਾ, ਪਰ ਜਿਹੜੀ ਅਸਲੀ ਕਲਾ ਤਾਂ ਉਹ ਇੱਥੇ ਹੀ ਹੈ ਇਹਦੇ ਵਿੱਚ।
ਹੂੰ। ਠੀਕ।
ਜਿਹੜੀ ਇਹ ਚੀਜ਼ ਹੈ, ਇਹ ਚੀਜ਼ ਪੀਣ ਅਲੱਗ ਦਾ, ਇਹ ਚੀਜ਼ ਅਲੱਗ ਦੀ ਅਰਨ ਵਿੱਚ ਪਾਜ ਲਾ ਕੇ ਬਣਾਇਆ ਜਾਂਦਾ ਹੈ।
ਠੀਕ ਹੈ।
ਉੱਪਰ ਵਾਲੀ ਚੀਜ਼ ਹੈ, ਬਿਨਾਂ ਪਾਜ ਤੋਂ ਬਿਨਾਂ ਵੈਲਡਿੰਗ ਤੋਂ ਬਣਾਈ ਜਾਂਦੀ ਹੈ, ਜਿਹੜੀ ਉੱਪਰ ਵਾਲੀ ਚੀਜ਼ ਲੱਗਦੀ ਹੈ ਉੱਪਰ ਵਾਲੇ ਲੌਕ ਕਰਿਆ ਜਾਂਦਾ ਇਹਨੂੰ।
ਠੀਕ ਹੈ। ਠੀਕ ਹੈ।
ਇਹ ਚੀਜ਼ ਅਰਨ ਬਣਿਆ ਹੈ, ਅਰਨ ਵੀ ਤੁਹਾਨੂੰ ਦਿਖਾਵਾਂਗੇ ਵੀ ਅਰਨ ਬਣਦਾ ਉਹ 'ਚ ਕਿਵੇਂ ਬਣਾਉਂਦੇ ਹੁੰਦੇ ਆ, ਇਹ ਬਣਾਇਆ ਜਾਂਦਾ ਹੈ।
ਹੂੰ।
ਇਹ ਤਿੰਨ ਪੀਸ ਹੁੰਦੇ ਆ, ਇੱਕ ਇਹ ਤੇ ਦੋ ਇਹ।
ਠੀਕ ਹੈ।
ਇਹ ਚੀਜ਼ ਇਹਦੇ ਅੰਦਰ ਤੱਕ ਪਾਈ ਜਾਂਦੀ ਹੈ।
ਹੂੰ।
ਪੁਰਾਣੇ ਸਮਿਆਂ ਦੇ ਵਿੱਚ ਇਹ ਚੀਜ਼ ਨੂੰ ਵਿਆਹ ਸ਼ਾਦੀਆਂ ਵੇਲੇ, ਜਿਵੇਂ ਹੁਣ ਲਾੜੇ ਨੂੰ ਕਿਰਪਾਨ ਫੜਾ ਦਿੰਦੇ ਆ, ਉਸ ਵੇਲੇ ਇਹ ਵਿਆਹ ਸ਼ਾਦੀਆਂ ਹੱਥ ਫੜਕੜਾਇਆ ਜਾਂਦਾ ਸੀ ਜਦੋਂ ਬਰਾਤ ਚੜ੍ਹਦੀ ਸੀ।
ਹੂੰ। ਠੀਕ ਹੈ। ਠੀਕ ਹੈ।
ਇੱਕ ਹਥਿਆਰ ਵੀ ਵਰਤਿਆ ਜਾਂਦਾ ਸੀ।
ਹੂੰ।
ਪੁਰਾਣੇ ਸਮੇਂ ਦੀ ਰਸਮ ਸੀ, ਜਦੋਂ ਬਰਾਤ ਜਾਂਦੀ, ਗੁਰੂ ਘਰ ਜਾਣਾ, ਨਤਮਸਤਕ ਹੋਣਾ, ਤੇ ਉੱਥੇ ਇਹ ਗੁਰੂ ਘਰ ਜਾਣ ਤੋਂ ਵੇਲੇ ਉਹ ਜੰਡੀ ਦੇ ਟੱਕ ਲਾਏ ਜਾਂਦੇ ਸੀ ਤੇ ਉਦੋਂ ਬਾਅਦ ਬਰਾਤ ਰਵਾਨਗੀ ਪਾਉਂਦੀ ਸੀ।
ਹੂੰ। ਹੂੰ। ਠੀਕ ਹੈ।
ਅਦਰ ਆਨੰਦ ਕਾਰਜ ਕਰਨ ਸਮੇਂ ਵੀ ਇਹ ਬਾਬਿਆਂ ਦੇ ਤਾਬੇ ਜਾ ਕੇ ਰੱਖਿਆ ਜਾਂਦਾ ਸੀ।
ਠੀਕ ਹੈ।
ਇਸ ਤਰ੍ਹਾਂ ਦਾ ਇਹਦਾ ਇਤਿਹਾਸ। ਜਾਂ ਇਹ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਸਾਡਾ ਅਨਪੜ੍ਹਤਾ ਪਰਿਵਾਰ ਸੀ, ਅਸੀਂ ਨੋਟ ਨਹੀਂ ਕਰ ਸਕੇ ਗੱਲ ਨੂੰ, ਕਿਉਂ ਮੈਂ ਅੱਠਵੀਂ ਤੱਕ ਹੀ ਪੜ੍ਹਿਆ ਗਾ, ਪਿੱਛੇ ਸਾਡਾ ਪਰਿਵਾਰ ਬਿਲਕੁਲ ਅਨਪੜ੍ਹ ਸੀ।
ਹੂੰ। ਠੀਕ ਹੈ।
ਇਹ ਵੱਡ ਵਡੇਰਿਆਂ ਨੇ ਕੋਈ ਸੇ ਇਹ ਨਹੀਂ ਪਤਾ ਕਿਹੜੇ ਸਮੇਂ ਕਿੱਥੇ ਗੁਰੂਆਂ ਨੂੰ ਭੇਟਾ ਵੀ ਕਰਿਆ, ਜਿਹਦੇ ਵਿੱਚ ਇਹ ਸਫਾ ਜੰਗ ਦਾ ਨਾਮ ਉਹਦਾ ਨਵਾਜਿਆ ਗਿਆ ਇਹਨੂੰ, ਜੰਗ ਵਿੱਚ ਕਿਤੇ ਵਰਤਿਆ ਵੀ ਗਿਆ ਸੀ।
ਠੀਕ ਹੈ। ਠੀਕ ਹੈ।
ਪਰ ਇਹ ਪੂਰਾ ਸਾਨੂੰ ਨੋਟ ਨਹੀਂ ਹੈਗੀ ਗੱਲ, ਨੋਟ ਇਹ ਨਹੀਂ ਕਿ ਅਨਪੜ੍ਹਤਾ ਪਰਿਵਾਰ ਕਰਕੇ ਨਹੀਂ, ਖੋਜ ਅਸੀਂ ਕਰਦੇ ਹਾਂ ਵੀ ਸਾਨੂੰ ਇਹ ਲਿਖਤ ਲੱਭੇ ਕਿਤੋਂ, ਇਹ ਚੀਜ਼ ਹੈ, ਠੀਕ ਹੈ ਨਾ।
ਹੂੰ। ਠੀਕ ਹੈ। ਠੀਕ।
ਇਹ ਭਾਈ ਪਿੰਡ ਭਾਈ ਬਖਤੌਰ ਦੇ ਵਿੱਚ ਹੀ ਬਣਦਾ, ਨਕਲ ਮਾਰੇ ਇੱਧਰ ਉੱਧਰ ਜਿਵੇਂ ਮਰਜ਼ੀ ਬਣਾ ਲਏ, ਪਰ ਰੀਜਨਲ ਸਾਡੇ ਸਾਹਮਣੇ ਬਣਾ ਕੇ ਦੇਖੇ।
ਠੀਕ ਹੈ। ਠੀਕ ਹੈ।
ਹਾਂ, ਵੀ ਜਿਵੇਂ ਅਸੀਂ ਪਾਜ ਕੇ ਬਣਾਉਣਾ।
ਬਾਈ ਜਿਵੇਂ ਹੁਣ ਤੁਸੀਂ ਹੂੰ।
ਹਾਂ, ਨਕਲ ਜ਼ਰੂਰ ਵੈਲਡਿੰਗ ਨਾਲ ਬਣਾ ਲਏ, ਨਕਲਾਂ ਮਾਰ ਲਏ, ਉਹ ਗੱਲ ਵੱਖਰੀ ਹੈ, ਜੋੜ ਤੱਪ ਲਾ ਲਏ ਜਾਂ ਵੈਲਡਿੰਗ ਕਰ ਲਏ, ਪਰ ਹੱਥੀਂ ਸਾਡੇ ਜਿਵੇਂ ਹੱਥੀਂ ਕਰਦੇ ਆ।
ਹੂੰ।
ਮੇਰੇ ਕੋਲ ਕੰਮ ਕਿਉਂ ਵੀ ਬਿਲਕੁਲ ਸਾਰਾ, ਜਿਵੇਂ ਬਾਪੂ ਜੀ ਵੀ ਅੱਜ ਗਏ ਜਿਹੜਾ ਕੰਮ ਗਏ ਹੋਏ ਨਾ, ਤੇ ਉਹ ਹੱਥੀਂ ਕਰਦੇ ਆ, ਖੁਦ ਵੀ ਹੱਥੀਂ ਕਰਦਾ ਗਾਂਹ ਬੱਚਾ ਮੇਰਾ ਬਲਜੀਤ ਸਿੰਘ, ਉਹਨੂੰ ਵੀ ਹੱਥੀਂ ਕੰਮ ਕਰਨਾ ਸਿਖਾਇਆ, ਸਾਰਾ ਸਿਖਾ ਦਿੱਤਾ।
ਹੂੰ। ਜੀ।
ਹਾਂ,
ਬਾਈ ਜਿਵੇਂ ਤੁਸੀਂ ਬੈਠੇ ਆ, ਤੁਹਾਡੀਆਂ ਵੀਡੀਓ ਅਸੀਂ ਦੇਖਿਆ ਵੀ ਐਂ ਪਏ ਤੁਸੀਂ ਕੰਮ ਕਰੀ ਜਾਂਦੇ ਆ, ਇਹਦੇ ਪਿਛਲੀ ਕਹਾਣੀ ਕੀ ਹੈ, ਕੀ ਕਾਰਨ ਆ ਤੁਸੀਂ ਐਂ ਪੈ ਕੇ ਕੰਮ ਕਰਦੇ ਹੋ?
ਕਹਾਣੀ ਤਾਂ ਵੀਰੇ ਦੇਖੋ, ਇਹ ਜਿਹੜਾ ਕੰਮ ਅਸੀਂ ਹੁਣ ਕਰ ਰਹੇ ਹਾਂ, ਇਹ ਪਿਤਾ ਪੁਰਖੀ ਕਿੱਤਾ ਸਾਡਾ।
ਹੂੰ। ਜੀ।
ਜਿਵੇਂ ਬੇਟਾ ਹੁਣ ਸੱਤਵੀਂ ਪੀੜ੍ਹੀ ਦੇ ਲਾਗੇ ਤੱਕ ਵਗ ਗਿਆ, ਇਹ ਪਿੱਛੇ ਤੋਂ ਲੱਗੇ, ਇਹ ਪਿੰਡ 'ਚ ਸ਼ੁਰੂ ਤੋਂ ਕੰਮ ਕਰਦੇ ਆਉਂਦੇ ਹਾਂ ਅਸੀਂ।
ਠੀਕ ਹੈ। ਠੀਕ ਹੈ।
ਜਿਹੜਾ ਇਹ ਕਹਾਣੀ ਹੈ ਵੀ ਹੈਂਡੀਕੈਪਟ ਹੋ ਗਿਆ, ਇਹ ਨੌ ਨੌ ਅਠਾਨਵੇਂ ਤੋਂ ਮੈਨੂੰ ਅਚਾਨਕ ਰੀੜ੍ਹ ਦੀ ਹੱਡੀ 'ਚ ਸੱਟ ਲੱਗ ਗਈ, ਨਾਲ ਮੈਂ ਮਕਾਨ ਬਣਾਉਣ ਦਾ ਕੰਮ ਕਰਦਾ ਸੀ।
ਠੀਕ ਹੈ। ਠੀਕ ਹੈ।
ਉਹ ਸੱਟ ਲੱਗਣ ਕਾਰਨ ਮੇਰੇ ਤਾਂ ਕੋਈ ਹੱਲ ਨਾ ਹੋਇਆ, ਪਿੰਡ ਨੇ ਵੀ ਮੇਰੇ ਤੇ ਪੈਸਾ ਇਕੱਠਾ ਕਰਕੇ ਲਾਤਾ ਸੀ।
ਹੂੰ। ਠੀਕ ਹੈ।
ਉਸ ਤੋਂ ਬਾਅਦ ਮੈਂ ਪਰਿਵਾਰ ਸਾਰਾ ਘਰ ਦੀ ਜ਼ਿੰਮੇਵਾਰੀ ਭਾਈ ਨੂੰ ਸੌਂਪਤੀ, ਭਾਈ ਨੂੰ ਸੌਂਪਤੀ, ਉਹ ਤੋਂ ਭਾਈ ਦੀ ਐਕਸੀਡੈਂਟ 'ਚ ਮੌਤ ਹੋ ਗਈ ਸੀ ਅਤੇ ਫਿਰ ਤੇ ਅਗਰ ਇਹ ਕੰਮ ਘਰ ਦੀ ਮਜਬੂਰੀ ਸੀ, ਮੇਰੇ ਕੋਲ ਕੋਈ ਜ਼ਮੀਨ ਜਾਇਦਾਦ ਹੈ ਨਹੀਂ, ਇਹ ਕੰਮ ਮੈਨੂੰ ਕਰਦਾ ਉਹਦੇ ਤੋਂ ਪਿਤਾ ਪੁਰਖੀ ਕਿੱਤਾ ਸਾਡਾ ਕਰਦੇ ਤੁਰੇ ਆਉਂਦੇ।
ਠੀਕ ਹੈ। ਠੀਕ ਹੈ। ਹੂੰ। ਠੀਕ ਹੈ।
ਬਾਪੂ ਤੋਂ ਸਿੱਖਿਆ, ਬਾਪੂ ਨੇ ਆਪਦੇ ਦਾਦਾ ਜੀ ਤੋਂ ਸਿੱਖਿਆ। ਬਾਪੂ ਜੀ ਦੀ ਉਮਰ ਅੱਜ ਅੱਸੀ ਸਾਲ ਦੀ ਹੈ, ਉਹਨੇ ਆਪਦੇ ਦਾਦਾ ਜੀ ਤੋਂ ਕੰਮ ਸਿੱਖਿਆ ਸੀ।
ਠੀਕ ਹੈ।
ਤੇ ਗਾਹਾਂ ਮੇਰੇ ਕੋਲ ਵੀ ਬਾਪੂ ਜੀ ਤੋਂ ਹੱਥ ਆਇਆ ਉਹਦਾ ਸ਼ਾਗਿਰਦ, ਗਾਹਾਂ ਮੇਰਾ ਸ਼ਾਗਿਰਦ, ਗਾਹਾਂ ਬੱਚਾ ਉਹਨੂੰ ਵੀ ਸਿੱਖਿਆ ਤਾ ਬੇਟਾ ਬਲਜੀਤ ਸਿੰਘ।
ਠੀਕ। ਠੀਕ।
ਜਿਹੜਾ ਇਹ ਨੌ ਨੌ ਅਠਾਨਵੇਂ ਤੋਂ ਲੈ ਕੇ ਹਾਦਸਾ ਹੋਇਆ, ਪਰਿਵਾਰ ਭਾਈ ਨੂੰ ਸਮਾਤਾ, ਉਹਦੀ ਐਕਸੀਡੈਂਟ 'ਚ ਮੌਤ ਹੋ ਗਈ ਤੇ ਇਹ ਘਰ ਦੀ ਮਜਬੂਰੀ ਹੋ ਗਈ, ਕਿਉਂ ਜ਼ਮੀਨ ਜਾਇਦਾਦ ਨਾ ਹੋਣ ਕਰਕੇ ਤਾਂ ਮੈਨੂੰ ਇਹ ਕੰਮ ਕਰਨਾ ਪਿਆ, ਕੰਮ ਕਰਦਾ।
ਹੂੰ। ਠੀਕ ਹੈ।
ਦੂਜੀ ਗੱਲ ਆ, ਜਿਵੇਂ ਹੁਣ ਮੇਰੇ ਰੀੜ੍ਹ ਦੀ ਹੱਡੀ ਥੱਲੇ ਨਕਾਰ ਹੈ, ਤੁਰ ਫਿਰ ਨਹੀਂ ਸਕਦਾ, ਪਹਿਲਾਂ ਬੈਠ ਕੇ ਕੰਮ ਕਰਦੇ, ਬੈਠ ਕੇ ਕੰਮ ਕਰਨ ਥੋੜ੍ਹੀ ਪ੍ਰੋਬਲਮ ਆ ਗਈ, ਜ਼ਖਮਾਂ ਦੀ ਜਾਂ ਬਾਥਰੂਮ ਦੀ ਪ੍ਰੋਬਲਮ ਆਉਣ ਕਰਕੇ।
ਹੂੰ। ਠੀਕ ਹੈ।
ਉਸ ਤੋਂ ਬਾਅਦ ਫਿਰ ਮੈਂ ਜਿਵੇਂ ਹੁਣ ਪਿਆ, ਇਸ ਵੇਲੇ ਪਿਆ ਪਿਆ ਵੀ ਜਿੰਨਾ ਕੰਮ ਮੈਂ ਹਥੌੜੀ ਦਾ ਕਰਦਾ, ਪਿੱਤਲ ਕੋਕਾ ਲਾਉਣਾ, ਮੇਕਅਪ ਕਰ ਸਕਦਾ ਉਹਨਾਂ ਵੱਧ ਤੋਂ ਵੱਧ ਕਰਦਾ।
ਹੂੰ।
ਬਾਕੀ ਕੰਮ ਜਾਂ ਹਥੌੜੇ ਵਾਲਾ ਜਾਂ ਬਾਪੂ ਜੀ ਦੇ ਬੇਟੇ ਤੋਂ ਕਰਾ ਲੈਣਾ, ਜ਼ੋਰ ਵਾਲਾ ਕੰਮ, ਬੇਟਾ ਹੋ ਗਿਆ ਕੰਮ ਸੁੱਖ ਦਿੰਦਾ ਹੁਣ, ਇਸ ਤਰ੍ਹਾਂ ਕਰ ਇਹ ਇੱਕ ਮਜਬੂਰੀ ਬਣ ਗਈ।
ਹੂੰ। ਠੀਕ ਹੈ।
ਦੂਸਰੀ ਗੱਲ ਵੀ ਪੁਰਾਤਨ ਸਭ ਵਿਰਸਾ ਹੈ, ਪਿਤਾ ਪੁਰਖੀ ਕਿੱਤਾ, ਇਹਨੂੰ ਛੱਡ ਵੀ ਨਹੀਂ ਸਕਿਆ।
ਹੂੰ।
ਬਾਪੂ ਜੀ ਕਰਦੇ, ਮੈਂ ਵੀ ਕਰਦਾ, ਤੇ ਗਾਂਹ ਬੱਚੇ ਨੂੰ ਵੀ ਸਿਖਾਇਆ ਆਪਾਂ।
ਠੀਕ ਹੈ।
ਹਾਂ,
ਬਾਈ ਜਿਵੇਂ ਤੁਸੀਂ ਕਿਹਾ ਪਿਤਾ ਪੁਰਖੀ ਕਿੱਤਾ, ਜ਼ਿਆਦਾਤਰ ਜਿਹੜਾ ਮਿਸਤਰੀ ਆ ਜਾਂ ਜਿਹੜਾ ਕੋਈ ਵੀ ਕਿਸੇ ਵੀ ਕੈਟਾਗਰੀ 'ਚ ਆਪਾਂ ਲਾ ਲਈਏ, ਉਹ ਕਹਿੰਦਾ ਯਾਰ ਵੀ ਮੈਂ ਤਾਂ ਕਰ ਰਿਹਾ ਪਰ ਮੇਰਾ ਪੁੱਤ ਇਹ ਕੰਮ ਨਾ ਕਰੇ, ਜਾਂ ਉਹ ਕਹਿ ਜਾਂਦਾ ਯਾਰ ਵੀ ਮੇਰੇ ਜਵਾਕ ਇਹ ਕੰਮ ਦੇ ਵਿੱਚ ਲੱਗਦੇ ਨਹੀਂ। ਪਰ ਤੁਸੀਂ ਸੱਤਵੀਂ ਪੀੜ੍ਹੀ ਕਿਹਾ ਇਸ ਕੰਮ ਦੇ ਵਿੱਚ, ਤੁਹਾਨੂੰ ਕਿਤੇ ਦਿੱਕਤ ਨਹੀਂ ਆਈ ਕਿ ਮ- ਤੁਹਾਡੇ ਪੁੱਤ ਨੇ ਜਾਂ ਤੁਸੀਂ ਜਾਂ ਕਿਸੇ ਨੇ ਕਿਹਾ ਹੋਵੇ ਵੀ ਯਾਰ ਨਹੀਂ ਯਾਰ ਇਹ ਆਪਾਂ ਕੰਮ ਨਹੀਂ ਕਰਨਾ, ਜਿਵੇਂ ਤੁਸੀਂ ਕਿਹਾ ਘਰੇ ਗਰੀਬੀ ਬਹੁਤ ਸੀ ਉਹਨਾਂ ਟਾਈਮਾਂ ਦੇ ਵਿੱਚ, ਕਦੇ ਐ ਨਹੀਂ ਹੋਇਆ ਕਿ
ਨਹੀਂ, ਦਿੱਕਤ ਤਾਂ ਨਹੀਂ ਵੀਰੇ, ਦੇਖ ਇਹ ਪਿਤਾ ਪੁਰਖੀ ਕਿੱਤਾ ਹੈ। ਪਹਿਲੀ ਗੱਲ ਤਾਂ ਸ਼ੌਂਕ ਚਾਹੀਦਾ ਕੰਮ ਨੂੰ, ਦਿਲੋਂ ਹੁਨਰ ਚਾਹੀਦਾ।
ਹੂੰ ਹੂੰ
ਮੈਨੂੰ ਵੀ ਸ਼ੌਂਕ ਸੀ ਗਾਹਾਂ ਮੇਰੇ ਬੇਟੇ ਨੂੰ ਵੀ ਸ਼ੌਂਕ ਹੈ ਕੰਮ ਕਰਦਾ।
ਠੀਕ ਹੈ।
ਦੂਜੀ ਗੱਲ ਘਰ ਦੀ ਮਜਬੂਰੀ ਹੈ, ਜਦੋਂ ਕੋਈ ਹੋਰ ਕਮਾਈ ਦਾ ਸਾਧਨ ਨਹੀਂ ਸੀ, ਬਾਹਰ ਅੰਦਰ ਜਾ ਕੇ ਮੈਂ ਕੰਮ ਕਰ ਨਹੀਂ ਸਕਦਾ ਸੀਗਾ, ਇੱਥੇ ਹੀ ਅੱਡੇ 'ਤੇ ਹੀ ਬੈਠ ਕੇ ਹੀ ਕੰਮ ਕਰ ਸਕਦਾ।
ਹੂੰ
ਤਾਂ ਇੱਥੇ ਹੁਣ ਕਰਦਾ, ਬੱਚੇ ਨੂੰ ਵੀ ਸਿਖਾਤਾ, ਬਾਪੂ ਜੀ ਵੀ ਖੁਦ ਕਰਦੇ ਆ।
ਠੀਕ ਹੈ।
ਬਾਪੂ ਜੀ ਤੇ ਮੈਂ ਤੇ ਮੇਰਾ ਬੇਟਾ ਜੀ, ਅਸੀਂ ਤਿੰਨ ਜਾਣੇ ਇੱਥੇ ਬੈਠ ਕੇ ਅੱਡੇ 'ਤੇ ਕੰਮ ਕਰਦੇ ਹਾਂ।
ਠੀਕ ਹੈ।
ਜਿਵੇਂ ਇਸ ਕੰਮ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਕੰਮ ਨੂੰ ਮਾਨ ਸਨਮਾਨ ਵੀ ਮਿਲਿਆ। ਜਿਵੇਂ ਆਹ ਦੇਖੋ ਪਿੰਡ ਪ੍ਰਾਗਪੁਰ ਜਲੰਧਰ ਦੇ ਲਾਗੇ, ਉੱਥੋਂ ਮੈਨੂੰ ਮਾਨ ਸਨਮਾਨ ਮਿਲਿਆ।
ਹੂੰ
ਤੇ ਝੋਕ ਹਰੀਹਰ ਫਿਰੋਜ਼ਪੁਰ ਦੇ ਲਾਗੇ ਹੈ, ਉੱਥੋਂ ਮੈਨੂੰ ਮਾਨ ਸਨਮਾਨ ਇਹ ਚੀਜ਼ ਮਿਲੀ।
ਠੀਕ ਹੈ ਜੀ। ਠੀਕ ਹੈ।
ਤਾਂ ਜਿਵੇਂ ਬਾਹਰਲੇ ਕਿੰਨੀ ਅਮਰੀਕਾ ਦੇ ਵਿੱਚ ਕਿ ਅਟੁੱਟ ਬ੍ਰਦਰ ਜੀ ਹੈ ਜਾਂ ਰਜਿੰਦਰ ਸਿੰਘ ਸੇਖੋਂ ਪਿੰਡ ਧਰਾਂਗ ਵਾਲਾ ਫਾਜ਼ਿਲਕਾ ਤੋਂ, ਉਹ ਮੇਰੇ ਪਿਆਰੇ ਮਿੱਤਰ ਆ, ਉਹਨਾਂ ਨੇ ਇਹਨਾਂ ਚੀਜ਼ਾਂ ਮੈਨੂੰ ਪ੍ਰੋਗਰਾਮਾਂ 'ਤੇ ਮਿਲਾਇਆ ਅਤੇ ਦੱਸਿਆ।
ਹੂੰ ਹੂੰ ਠੀਕ ਹੈ।
ਅਤੇ ਸਰਦਾਰ ਝਰਮਲ ਸਿੰਘ ਜੀ ਸੀ, ਅੱਜ ਆਪਣੇ ਵਿੱਚ ਨਹੀਂ ਰਹੇ ਵਿਚਾਰੇ, ਉਹ ਦੁੱਖ ਦੀ ਗੱਲ ਹੈ।
ਹੂੰ ਹੂੰ
ਉੱਥੋਂ ਮੈਨੂੰ ਇਹ ਮਾਨ ਸਨਮਾਨ ਵੀ ਮਿਲੇ ਇਸ ਚੀਜ਼ 'ਤੇ।
ਠੀਕ ਹੈ।
ਬਾਕੀ ਮੇਰੇ ਕੋਲ ਕੰਮ ਹੈ, ਹਰ ਇੱਕ ਬੰਦਾ ਤਸ ਦੇ ਆਧਾਰ 'ਤੇ ਵੀ ਆਉਂਦਾ, ਸ਼ੌਂਕ ਦੇ ਆਧਾਰ 'ਤੇ ਵੀ ਆਉਂਦਾ।
ਹੂੰ ਠੀਕ ਹੈ।
ਬਾਕੀ ਕੰਮ ਕਰਦੇ ਆ, ਜਿਵੇਂ ਪਿੱਤਲ ਲਾਉਂਦੇ ਆ, ਇਹਦੀ ਆਪਣੀ ਜ਼ਿੰਮੇਵਾਰੀ ਹੁੰਦੀ, ਪਿੱਤਲ ਮੈਲਾ ਨਹੀਂ ਹੁੰਦਾ ਵੀ ਜੇ ਪਿੱਤਲ ਮੈਲਾ ਹੁੰਦਾ ਜਦੋਂ ਮਰਜ਼ੀ ਸਾਫ਼ ਕਰ ਲਓ।
ਠੀਕ ਹੈ।
ਅਗਰ ਜੇ ਬਾਂਸ ਦੀ ਲੱਕੜ ਲਾ ਕੇ ਦਿੱਤੀ ਹੈ ਤਾਂ ਬਾਂਸ ਦੀ ਹੋਊ, ਜੇ ਟਾਹਲੀ ਦੀ ਲਾ ਕੇ ਦਿੱਤੀ ਟਾਹਲੀ ਹੋਊ। ਇਹ ਨਹੀਂ ਹੈਗਾ ਵੀ ਆਪਾਂ ਹੋਰ ਲੱਕੜ ਨੂੰ ਕਲਰ ਦੇ ਕੇ ਟਾਹਲੀ ਕਰ ਦੇ।
ਠੀਕ ਹੈ।
ਬ
ਪੈਸੇ ਨੂੰ ਅਹਿਮੀਅਤ ਨਹੀਂ ਦਿੱਤੀ, ਚੀਜ਼ ਨੂੰ, ਕੰਮ ਨੂੰ ਪਹਿਲ ਦਿੱਤੀ।
ਹਾਂ, ਦੂਜੀ ਗੱਲ ਆ, ਕੰਮ ਜਾਂ ਮਹਿੰਗਾ ਸਸਤਾ ਜਮਾ ਉਹ ਆਪਦੇ ਕਸਟਮਰ ਦੀ ਲੋੜ ਦੇ ਅਨੁਸਾਰ ਜਿਹੋ ਜਿਹਾ ਚਾਹੁੰਦਾ ਉਹੋ ਜਿਹਾ ਆਪਾਂ ਕਰ ਦਿੰਦੇ ਹਾਂ।
ਠੀਕ ਹੈ।
ਜਿਵੇਂ ਇਹ ਖੁੰਡਾ ਬਾਂਸ 'ਚ ਵੀ ਤਿਆਰ ਹੁੰਦਾ, ਇਹ ਖੁੰਡਾ ਟਾਹਲੀ ਸੋਟੀ 'ਚ ਵੀ ਤਿਆਰ ਹੋ ਜਾਂਦਾ ਇਸ ਤਰ੍ਹਾਂ ਦਾ ਕਰਕੇ, ਤਾਂ ਹੋਰ ਮੋਟਾ ਪਿੱਤਲ ਹੈਵੀ ਪਿੱਤਲ 'ਚ ਵੀ ਹੋ ਜਾਂਦਾ, ਉਹ ਜਿਸ ਤਰ੍ਹਾਂ ਅਗਲਾ ਪਸੰਦ ਕਰਦਾ।
ਠੀਕ ਹੈ।
ਦੂਜੀ ਗੱਲ, ਜਿਹੜਾ ਪਿੱਤਲ ਲਾਉਂਦੇ ਆਪਾਂ ਉਹ ਨਵਾਂ ਲਾਉਂਦੇ ਹਾਂ, ਇਹ ਨਹੀਂ ਹੈਗਾ ਵੀ ਆਪਾਂ ਪੁਰਾਣੇ ਭਾਂਡੇ ਲੈ ਕੇ ਲਾ ਲਈਏ।
ਠੀਕ ਹੈ। ਹੂੰ
ਆਪਾਂ ਪਿੱਤਲ ਆਪਦਾ ਆਪਦਾ ਤਸੱਲੀ ਨਾਲ ਖਰੀਦਦੇ ਹਾਂ, ਫਿਰ ਦਿੰਦੇ ਹਾਂ। ਜਿਵੇਂ ਇਹ ਖੁੰਡੇ ਆ, ਇਹ ਲੋਹੇ ਦੀ ਘੁੱਪ 'ਚ ਵੀ ਤਿਆਰ ਕਰਦੇ ਹਾਂ, ਜਾਂ ਜਿਵੇਂ ਇਸ ਤਰ੍ਹਾਂ ਦਾ ਦੇਖ ਆਹ ਵਾਲੇ ਪਏ ਆ ਦੇਖ, ਇਹ ਸਟੀਲ ਦੀ ਘੋਪ 'ਚ ਵੀ ਤਿਆਰ ਕਰਿਆ ਜਾਂਦਾ।
ਹੂੰ ਠੀਕ ਹੈ ਜੀ।
ਹਾਂ, ਇਹ ਖੁੰਡੇ ਤਿਆਰ ਹੋਣੇ ਆ ਜੇ ਤਿਆਰ ਕਰ ਰਹੇ ਹੈਗੇ।
ਠੀਕ ਹੈ।
ਜਾਂ ਜਿਵੇਂ ਜਿਹੜੇ ਫੋਰਨ ਜਾਂਦੇ ਮੇਰੇ ਵੀਰ, ਉਹ ਖੁੱਲਦੀ ਚੀਜ਼ ਭਾਲਦੇ ਆ, ਉਹਨਾਂ ਨੇ ਇਸ ਤਰ੍ਹਾਂ ਖੁੱਲਦੀ ਕਰਕੇ ਵੀ ਦਿੰਦੇ ਆ।
ਹੂੰ ਹਾਂ।
ਇਹ ਚੀਜ਼ ਬਣਾਉਣੀ ਅਨਕੰਪਲੀਟ ਹੈ, ਇਹਦੇ ਖੂੰਡ ਲੱਗਣਾ, ਇਹ ਇੱਕ ਵਾਰ ਇੱਥੇ ਪੱਕਾ ਕਰਕੇ ਦੇਣਾ, ਦੂਸਰਾ ਜੋੜ ਉੱਥੇ ਜਾ ਕੇ ਪੱਕਾ ਕਰ ਲੈਂਦਾ ਅਗਲਾ।
ਠੀਕ ਹੈ। ਠੀਕ ਹੈ। ਪੱਕਾ ਕਰ ਲਿਆ।
ਕਈ ਵਾਰ ਵੀਰ ਕਹਿੰਦੇ ਵੀ ਨਟ ਲਾ ਕੇ ਦੇ ਦਿਓ, ਨਟ ਬਾਅਦ ਚ ਲੂజిੰਗ ਹੋ ਜਾਂਦਾ, ਮੂਵਮੈਂਟ ਕਰਨ ਲੱਗ ਜਾਂਦਾ।
ਹੂੰ ਹੂੰ
ਪਰ ਇਹ ਜਦੋਂ ਉੱਥੇ ਅਸੀਂ ਕਰਕੇ ਦੇਣਾ, ਉੱਥੇ ਜਾ ਕੇ ਤੈਨੂੰ ਰੱਖਣੀ ਹੁੰਦਾ, ਉੱਥੇ ਉਹ ਪੱਕਾ ਕਰ ਲੈਂਦਾ।
ਹੂੰ ਠੀਕ ਹੈ ਬਾਈ।
ਹਾਂ, ਬਾਕੀ ਖੁਦ ਬਾਪੂ ਜੀ ਵੀ ਕਰਦੇ ਕੰਮ, ਮੈਂ ਵੀ ਕਰਦਾ, ਅੱਗੇ ਬੇਟਾ ਵੀ ਕਰਦਾ ਹੈਗਾ।
ਹੂੰ ਠੀਕ ਹੈ ਬਾਈ।
ਬਾਕੀ ਜਿਹੜਾ ਵੀ ਕੰਮ ਕਰਨਾ ਆਪਾਂ, ਕੋਈ ਆਪਣੇ ਕੋਲ ਮਸ਼ੀਨ ਨਹੀਂ ਹੈਗਾ, ਆਪਾਂ ਹੱਥੀਂ ਕੰਮ ਕਰਦੇ ਹਾਂ ਸਰ, ਜਿਹਦੇ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਕੋਲ ਕੰਮ ਆਉਂਦਾ ਹੈਗਾ।
ਹੂੰ
ਪਰ ਇੱਕ ਗਾਹਕ ਜਿੰਨੇ ਵੀ ਕਸਟਮਰ ਹੈ, ਉਹਨਾਂ ਤੋਂ ਖਿਮਾ ਚਾਹੁੰਦੇ ਹਾਂ ਵੀ ਕੰਮ ਕਾਫੀ ਲੇਟ ਹੋਏ ਪਿਆ, ਬੁਕਿੰਗ ਜ਼ਿਆਦਾ ਹੋਣਗੇ, ਅੱਠ ਤੋਂ ਦਸ ਮਹੀਨਿਆਂ ਦੀ ਬੁਕਿੰਗ ਹਰ ਟਾਈਮ ਹੀ ਰਹਿੰਦੀ ਹੈ ਆਪਣੇ ਕੋਲ। ਕੰਮ ਕਾਫੀ ਗਾਹਕਾਂ ਦੇ ਲੇਟ ਹੈ, ਬਹੁਤਾ ਵੀਰੇ ਨਿਮਰਤਾ ਦਿਖਾਉਂਦੇ ਵੀ ਲੇਟ ਹੋਏਗਾ ਕੰਮ, ਕੋਈ ਗੱਲ ਨਹੀਂ ਬਾਈ, ਵਧੀਆ ਹੋ ਜਾਂਦਾ।
ਹੂੰ
ਕਈ ਵਾਰ ਕਾਹਲੇ ਹੁੰਦੇ ਕੋਈ, ਉਹਨਾਂ ਕੋਈ ਅੱਗਾ ਪਿੱਛਾ ਕਰ ਲਈਦਾ, ਜਾਂ ਉਹਨੂੰ ਫਿਰ ਆਰਡਰ ਜਿਹੜਾ ਕੋਈ ਬਾਹਲੀ ਕਾਹਲ ਕਰਦਾ, ਆਪਾਂ ਕਹਿੰਦੇ ਵੀ ਆਰਡਰ ਫਿਰ ਅਸੀਂ ਲੈਂਦੇ ਨਹੀਂ ਹੁੰਦੇ।
ਬਈ ਜਿਹੜੀਆਂ ਚੀਜ਼ਾਂ ਤੁਸੀਂ ਆਪ ਬਣਾਉਂਦੇ ਆ, ਇਹਦੇ ਤੋਂ ਇਲਾਵਾ ਵੀ ਕੋਈ ਆ ਕੇ ਤੁਹਾਡੇ ਕੋਲੇ ਮੰਗ ਕਰਦਾ ਵੀ ਬਈ ਸਾਡੀ ਖਵਾਇਸ਼ ਆ ਵੀ ਆਹ ਚੀਜ਼ ਬਣਾ ਦਿਓ?
ਨਹੀਂ ਬਈ, ਬਾਈ ਐਵੇਂ ਹੁਣ ਲਾ ਲਾ ਵੀ ਇਸ ਤਰ੍ਹਾਂ ਦੀਆਂ ਸਟਿੱਕਾਂ ਲਾ ਲਾ ਵੀ ਬਾਹਲੇ ਕਹਿੰਦੇ ਵੀ ਇਹ ਪਿੱਤਲ ਦੀ ਬਣਾ ਘੋੜੇ ਵਾਲਾ ਚਾਹੀਦਾ।
ਹੂੰ ਹਾਂ।
ਅਸੀਂ ਇਹ ਪਿੱਤਲ ਰੈਡੀਮੇਡ ਬਾਜ਼ਾਰ 'ਚ ਜਿੱਥੋਂ ਮਰਜ਼ੀ ਮਿਲਦਾ, ਪਿੱਤਲ ਦਾ ਘੋੜਾ ਮਿਲ ਜਾਂਦਾ।
ਹੂੰ।
ਉਹ ਅਸੀਂ ਜਿਹੜਾ ਕੰਮ ਕਰਨਾ, ਜਿਵੇਂ ਇਹ ਹੋ ਗਿਆ, ਜਾਂ ਜਿਵੇਂ ਇਹ ਦੇਖ ਲਾਟੂ ਵਾਲੀ ਸੋਟੀ ਹੋ ਗਈ, ਇਹ ਅਨਕੰਪਲੀਟ ਹੈ ਹਜੇ, ਪੂਰੀ ਕੰਪਲੀਟ ਕਰਨੀ ਹੈ, ਵੀ ਇਸ ਤਰ੍ਹਾਂ ਵੀ ਤਿਆਰ ਹੋ ਜਾਂਦੀ ਹੈ।
ਠੀਕ ਹੈ। ਠੀਕ ਹੈ।
ਜਾਂ ਜਿਵੇਂ ਆਹ ਦੇਖ, ਇਹ ਤਿਆਰ ਹੋਈ ਹੋਈ ਹੈ ਇਸ ਤਰ੍ਹਾਂ। ਇਹ ਚੀਜ਼ਾਂ ਅਸੀਂ ਜਿਵੇਂ ਲਾਟੂ ਹੈ, ਇਹ ਵੀ ਆਪ ਤਿਆਰ ਕਰਦੇ, ਇਹ ਚੀਜ਼ ਆਪ ਤਿਆਰ ਕਰਦੇ ਆਂ, ਵੀ ਇਹ ਰੈਡੀਮੇਡ ਨਹੀਂ ਲੈਂਦੇ ਅਸੀਂ, ਆਪ ਦੀ ਪਸੰਦ ਅਨੁਸਾਰ ਤਿਆਰ ਹੈ, ਸਾਈਜ਼ ਅਨੁਸਾਰ ਤਿਆਰ ਕਰਦੇ ਹਾਂ।
ਠੀਕ ਹੈ। ਹੂੰ। ਠੀਕ।
ਠੀਕ ਹੈ, ਇਸ ਤਰ੍ਹਾਂ ਦਾ ਇਹ ਜਿਵੇਂ ਟਾਹਲੀ ਦੀ ਲੱਕੜ ਦਾ ਹੋ ਗਿਆ, ਵੱਖਰਾ ਵੱਖਰਾ ਹੋ ਗਿਆ।
ਹੂੰ।
ਜਾਂ ਜਿਵੇਂ ਕਹੀਆਂ ਜਾਂ ਕਸੀਏ ਸਟੀਲ ਦੇ, ਉਹ ਵੀ ਅਸੀਂ ਬਣਾਉਂਦੇ ਹਾਂ।
ਠੀਕ ਹੈ।
ਜਿਵੇਂ ਕਹੀ ਸਟੀਲ ਦੀ ਸਾਡੀ ਜ਼ਿੰਮੇਵਾਰੀ, ਜਰ ਨਹੀਂ ਲੱਗਦੀ ਉਹਨੂੰ।
ਹੂੰ।
ਕਹੀ ਬਾਹਾਂ ਦੀ ਜ਼ਿੰਮੇਵਾਰੀ ਹੈ, ਬਾਹਾਂ ਨਹੀਂ। ਜੇ ਕੋਈ ਵਕਤ ਧੱਕੇ ਨਾਲ ਤੋੜ ਲੂ ਗੱਲ ਵੱਖਰੀ ਹੈ, ਕੰਮ ਨਾਲ ਨਹੀਂ ਟੁੱਟਦਾ। ਜਿਵੇਂ ਹੁਣ ਆਪਾਂ ਇਹ ਕੰਮ ਕਰਦੇ ਹਾਂ, ਲਾਟੂ ਵਾਲੀ ਸੋਟੀ ਹੋ ਗਈ, ਘੋੜੇ ਵਾਲੀ ਸਟਿੱਕ ਹੋ ਗਈ, ਇਹ ਖੁੰਡਾ ਬਾਂਸ ਟਾਹਲੀ 'ਚ ਹੋ ਗਿਆ, ਇਹ ਸਫਾ ਜੰਗ ਹੋ ਗਿਆ। ਪਰ ਜਿੰਨਾ ਵੀ ਇਹ ਕੰਮ ਹੈ ਆਪਾਂ ਪੁਰਾਤਨ ਕੰਮ ਕਰਦੇ ਹਾਂ, ਪੁਰਾਣਾ ਕੰਮ ਕਰਦੇ ਹਾਂ।
ਠੀਕ ਹੈ।
ਹੋਰ ਜੇ ਕੋਈ ਵਾਰ ਕੋਈ ਸੰਦੂਕ ਸਨਾਖ ਰਿਪੇਅਰ ਕਰਨੇ, ਕੋਈ ਪਿੱਤਲ ਮੇਕਅਪ ਕਰਨਾ, ਉਹ ਵੀ ਕਰ ਦਿੰਦੇ ਹੁੰਦੇ ਆ।
ਹੂੰ।
ਉਹ ਬੰਦਾ ਜਿਸ ਤਰ੍ਹਾਂ ਦਾ ਚਾਹੁੰਦਾ ਹੈਗਾ ਉਹ ਹੋ ਜਾਂਦਾ ਹੁੰਦਾ।
ਹੂੰ। ਕਿਵੇਂ ਦੇ ਬੰਦੇ ਆਉਂਦੇ ਆ ਬਾਈ ਜਦੋਂ ਆ ਕੇ ਪੁਰਾਣੇ ਬਜ਼ੁਰਗ ਜਦੋਂ ਇਹ ਕੰਮ ਨੂੰ ਆ ਕੇ ਦੇਖਦੇ ਆ? ਖਾਸ ਕਰਕੇ ਬਜ਼ੁਰਗਾਂ ਨੂੰ ਬੜਾ ਸ਼ੌਂਕ ਹੁੰਦਾ ਇਹ ਚੀਜ਼ ਦਾ।
ਨਹੀਂ, ਬਜ਼ੁਰਗ ਬਜ਼ੁਰਗ ਵੀ ਆਉਂਦੇ ਆ, ਨਵੀਂ ਪੀੜ੍ਹੀ ਵੀ ਆਉਂਦੀ ਹੈ।
ਹੂੰ। ਠੀਕ ਹੈ।
ਜਿਵੇਂ ਅੱਜ ਦੇ ਵਿੱਚ ਇੱਥੇ ਕੋਲੇ ਹੁਣ ਦਾਤ ਹੈ ਨਹੀਂ, ਇੱਕ ਦਾਤ ਆ ਉਹ ਸਾਗ ਚੀਰਨ ਵਾਲਾ ਹੁੰਦਾ, ਉਹ ਆਲ ਇੰਡੀਆ ਨਹੀਂ ਕਿਤੇ ਬਣਦਾ, ਨਾ ਮਾਰਕੀਟ ਮਿਲਦਾ, ਉਹ ਇੱਥੇ ਆਪਣੇ ਕੋਲੇ ਬਣਦਾ ਹੈਗਾ।
ਹੂੰ। ਹਾਂ, ਦੇਖਿਆ। ਠੀਕ ਹੈ। ਹਾਂ। ਹਾਂ।
ਅੱਜ ਉਹ ਸੇਲ ਹੋ ਚੁੱਕਿਆ ਸਾਰੇ ਸੰਦ।
ਠੀਕ ਹੈ।
ਤੇ ਉਹ ਚੀਜ਼ ਵੀ, ਉਹ ਜਿਹੜੀ ਚੀਜ਼ ਹੈ ਦਾਤ, ਥਾਪਾ ਵਗੈਰਾ ਟੇਰਨ, ਉਹ ਮੇਰੇ ਏਰੀਏ ਹਰ ਲੜਕੀ ਨੂੰ ਦਾਜ 'ਚ ਦਿੱਤਾ ਜਾਂਦਾ ਹੈ, ਨਾਨਕ ਚੱਕ ਦੇ ਵਿੱਚ ਵੀ ਦਿੱਤਾ ਜਾਂਦਾ, ਲੈ ਜਾਂਦੇ।
ਠੀਕ ਹੈ। ਠੀਕ ਹੈ।
ਉਹ ਕੋ ਇੱਕ ਚੀਜ਼ ਮਸ਼ਹੂਰ ਹੈ ਮੇਰੇ ਪਿੰਡ ਦੀ ਉਹ ਚੀਜ਼ਾਂ ਨਾਲ।
ਹੂੰ। ਬਾਈ ਜਿਵੇਂ ਤੁਸੀਂ ਕਿਹਾ ਵੀ ਇੰਨਾ ਸਟਰਗਲ ਕੀਤਾ, ਹੁਣ ਵੀ ਤੁਸੀਂ ਐਂ ਕੰਮ ਕਰਦੇ ਹੋ, ਕਦੇ ਸਰਕਾਰ ਵੱਲੋਂ ਜਾਂ ਕਿਸੇ ਬਿਨਾਂ ਕਿਸੇ ਹੋਰ ਆਰਗੇਨਾਈਜੇਸ਼ਨ ਨੂੰ ਤੁਹਾਨੂੰ ਸਨਮਾਨਿਤ ਸਰਕਾਰ ਵੱਲੋਂ ਕੋਈ ਹੋਇਆ ਜਾਂ ਕਦੇ?
ਨਹੀਂ, ਸਰਕਾਰ ਵੀ ਨੇ ਕੋਈ ਸਨਮਾਨਿਤ ਨਹੀਂ ਹੋਇਆ। ਜਿਵੇਂ ਇਹ ਅਵਾਰਡ ਮਿਲਿਆ ਮੈਨੂੰ, ਉਹ ਪਿੰਡ ਧਰੰਗ ਵਾਲੇ ਤੋਂ ਆਏ ਰਜਿੰਦਰ ਸਿੱਖੋ ਦੇਖੋ ਮੇਰੇ ਨੇੜੇ ਦੇ ਮਿੱਤਰ ਨਾ ਉਹ, ਉਹਨਾਂ ਨੇ ਮੈਨੂੰ ਇਹ ਪ੍ਰੋਗਰਾਮਾਂ 'ਚ ਮਿਲਿਆ, ਸ਼ਿਰਕਤ ਕਰਨ ਦਾ ਮੌਕਾ ਦਿੱਤਾ।
ਹੂੰ। ਠੀਕ ਹੈ।
ਤਾਂ ਜਿਵੇਂ ਰਣਜੀਤ ਸਿੰਘ ਟੁੱਟ ਬ੍ਰਦਰ ਜੀ ਹੈ, ਫੋਰਨ ਵਿੱਚ ਰਹਿ ਰਹੇ ਅੱਜ, ਉਹ ਉਹਨਾਂ ਨੇ ਵੀ ਉੱਥੇ ਜਿਵੇਂ ਪ੍ਰਾਗਪੁਰ ਪ੍ਰੋਗਰਾਮ ਕਰਾਇਆ, ਉਹਨਾਂ ਨੇ ਮਾਨ ਸਨਮਾਨ ਮੈਨੂੰ ਬਖਸ਼ਿਆ।
ਹੂੰ। ਠੀਕ ਹੈ। ਠੀਕ ਹੈ।
ਤੇ ਜਾਂ ਜਿਵੇਂ ਝੋਖਰੀ ਯਾਰ ਉੱਥੇ ਜਾਏ, ਉੱਥੇ ਵੀ ਸਨਮਾਨ ਹਰ ਸੱਦਾ ਦਿੰਦੇ ਆ। ਕੋਈ ਮੇਰੇ ਵਾਸਤੇ ਖਰਚਾ ਪੱਠਾ ਨਹੀਂ ਸਮਾਂ, ਮੇਰੀ ਦੇਖਭਾਲ ਵੀ ਉਹ ਕਰਦੇ ਆ ਪ੍ਰੋਗਰਾਮ ਵਾਲੇ, ਪਰ ਮੇਰੇ ਕੰਮ ਦੀ ਮਜਬੂਰੀ ਕਰਕੇ ਮੈਥੋਂ ਜਾਇਆ ਘੱਟ ਜਾਂਦਾ ਹੈ।
ਠੀਕ ਹੈ। ਹੂੰ। ਬਾਈ ਆਉਣ ਵਾਲੇ ਟਾਈਮ 'ਚ ਕੀ ਕੀ ਚਾਹੁੰਦੇ ਹੋ ਕਿ ਆਹ ਚੀਜ਼ ਮੇਰੇ ਹਜੇ ਕਮੀ ਆ ਮੇਰੇ 'ਚ ਜਾਂ ਅਧੂਰੀ ਆ ਜਾਂ ਉਹਨੂੰ ਅੱਗੇ ਹੋਰ ਕਰਨਾ?
ਦੇਖੋ, ਆਉਣ ਵਾਲੇ ਸਮੇਂ 'ਚ ਮੇਰਾ ਭਰਾ ਇਹੀ ਚਾਹੁੰਦਾ ਵੀ ਮੈਂ ਫੇਰ ਹੀ ਖੁਸ਼ ਹਾਂ ਜੇ ਮੇਰਾ ਕਸਟਮਰ ਖੁਸ਼ ਹੈ।
ਹੂੰ।
ਵੀ ਕਸਟਮਰ ਖੁਸ਼ ਹੈ, ਉਹਨੂੰ ਕੰਮ ਸੋਹਣਾ ਕਰਕੇ ਦੇਵਾਂ, ਵਧੀਆ ਕਰਕੇ ਦੇਵਾਂ, ਗਾਹਕ ਦੇ ਪਸੰਦ ਆਵੇ, ਵੀ ਉਹ ਖੁਸ਼ ਹੋਵੇ।
ਹੂੰ।
ਜੇ ਗਾਹਕ ਖੁਸ਼ ਹੈ ਤਾਂ ਮੈਂ ਵੀ ਖੁਸ਼ ਹਾਂ।
ਠੀਕ ਹੈ।
ਹਾਂ,
ਕੀ ਦਿਨ ਦਾ ਕੀ ਸ਼ਡਿਊਲ ਰਹਿੰਦਾ ਬਈ, ਕਿਵੇਂ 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 ਕੰਮ ਚੱਲਦਾ ਸਾਰੇ ਦਿਨ 'ਚ?
ਦਿਨ 'ਚ ਬਸ ਜਿਵੇਂ ਵੀ ਕੰਮ ਹੋ ਜਾਂਦੇ, ਜਿਵੇਂ ਕੋਈ ਖੁੰਡੇ ਬਣਾਉਣੇ ਬਾਂਸ ਦੇ ਜਾਂ ਕਰਨੇ, ਕਈ ਵਾਰ ਆਰਨ ਦਾ ਕੰਮ ਕਰਨਾ, ਤਾਂ ਜਿਵੇਂ ਜਿਵੇਂ ਕੋਈ ਸਮਾਂ ਲੱਗਦਾ ਹਰ ਤਿੰਨਾਂ ਦਾ, ਕਈ ਵਾਰ ਤੱਕ ਬੰਦੇ ਨੂੰ ਘਰ ਦੀ ਕਬੀਲਦਾਰੀ ਦੇ ਕੰਮ ਧੰਦੇ ਜਾਂਦੇ ਰਹਿੰਦੇ ਆ।
ਹੂੰ। ਹੂੰ।
ਅਗਰ ਮੈਨੂੰ ਹਰ ਟਾਈਮ ਇੱਥੇ ਰਹਿਣਾ ਹੀ ਪੈਂਦਾ।
ਜੇ ਕਿਸੇ ਨੇ ਖੁੰਡਾ ਬਣਾਉਣਾ ਤਾਂ ਉਹ ਕਿੰਨਾ ਚਿਰ ਪਹਿਲਾਂ ਇਹਦਾ ਆਰਡਰ ਦੇਣਾ ਪਊਗਾ?
ਦੇਖੋ ਜੀ, ਜਿਹੜਾ ਜਿਹੜਾ ਗਾਹਕ ਤਾਂ ਹੁਣ ਫੋਨ ਕਰਕੇ ਆਉਂਦਾ ਵੀ ਅਸੀਂ ਜਾਂਦੇ ਹਾਂ, ਵੀ ਆਰਡਰ ਦੇਣ ਆਉਣਾ, ਉਹਨੂੰ ਤਾਂ ਅਸੀਂ ਰੋਕ ਲਾ ਲੈਂਦੇ ਹੁੰਦੇ ਵੀ ਇਹ ਕੁਛ ਚਿਰ ਠਹਿਰ ਕੇ ਆਈ।
ਹੂੰ। ਠੀਕ।
ਪਰ ਜਿਹੜੇ ਹੁਣ ਆਰਡਰ ਲਏ ਪਏ ਆ ਉਹ ਕਾਫੀ ਲੇਟ ਨੇ ਗੇ, ਉਹਨਾਂ ਦਾ ਕੋਈ ਸਮੇਂ ਸਿਰ ਤੋਂ ਵੀ ਲੇਟ ਹੋਏ ਪਏ ਆ।
ਹੂੰ।
ਉਹਨਾਂ ਤੋਂ ਆਪਾਂ ਖਿਮਾ ਚਾਹੁੰਦੇ ਹਾਂ ਵੀ ਲੇਟ ਆ ਤੁਹਾਡਾ ਕੰਮ, ਵੀ ਉਹ ਸਮੇਂ ਸਿਰ ਕੰਮ ਦਿੱਤਾ ਨਹੀਂ ਵੀ ਜਾਂਦਾ, ਕੰਮ ਘਰ ਦੇ ਵੀ ਹੋ ਜਾਂਦੇ ਆ, ਉਸ ਕੰਮ ਹੱਥੀਂ ਕਰਨ ਕਰਕੇ ਭਰਾ ਮੇਰਾ ਟਾਈਮ ਵੀ ਲੱਗਦਾ।
ਹੂੰ। ਪੰਜਾਬ ਤੋਂ ਬਾਹਰ ਦੇ ਵੀ ਬਈ ਲੋਕ ਆਉਂਦੇ ਆ, ਜਿਵੇਂ ਆਪਣੇ ਪੰਜਾਬੀ ਤੋਂ ਬਿਨਾਂ ਹੋਰ ਕੋਈ?
ਪੰਜਾਬੀ ਦੇ ਬਿਨਾਂ ਜਿਵੇਂ ਹਰਿਆਣਾ ਜਾਂ ਵੀ ਰਾਜਸਥਾਨ ਵੀ ਆ ਜਾਂਦਾ ਥੋੜ੍ਹਾ, ਰਾਜਸਥਾਨ ਕੋਟਾ ਆਉਂਦਾ, ਜਾਂ ਜਿਵੇਂ ਫੋਰਨ ਚ ਵੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਗੈਰਾ ਦੇ ਗਾਹਕ ਜਿਨ੍ਹਾਂ ਨੂੰ ਸ਼ੌਂਕ ਆ ਉਹ ਆਉਂਦਾ।
ਹਰਿਆਣਵੀ ਜਾਂ ਕੋਈ? ਹੂੰ। ਠੀਕ ਹੈ।
ਕਈ ਤਾਂ ਗਾਹਕ ਝੇਡਾਂ ਕਰਦੇ ਆ ਵੀ ਇਹਨਾਂ ਚੀਜ਼ ਤੋਂ ਕੀ ਕਰਾਉਣਾ, ਪਰ ਜਿਨ੍ਹਾਂ ਨੂੰ ਸ਼ੌਂਕ ਆ ਜਾਂ ਵਿਰਾਸਤ ਨਾਲ ਜੁੜੇ ਆ ਉਹ ਚੀਜ਼ਾਂ ਇਹ ਬਣਵਾਉਂਦੇ ਆ।
ਹੂੰ। ਅੱਛਾ। ਠੀਕ।
ਕਈ ਜਿਹੜੇ ਗਾਹਕ ਪੁਰਾਣੇ ਆਉਂਦੇ ਆ ਉਹ ਕੰਮ ਨੂੰ ਪਸੰਦ ਵੀ ਕਰਦੇ ਆ ਵੀ ਅਸੀਂ ਪੁਰਾਣਾ ਕਲਚਰ ਆ ਜਾਂ ਵਿਰਾਸਤ ਸਾਂਭੀ ਬੈਠੇ, ਕਿਉਂ ਜਿਵੇਂ ਖੁੰਡਾ ਹੋ ਗਿਆ, ਸਫਾ ਜੰਗ ਹੋ ਗਿਆ, ਇਹ ਚੀਜ਼ ਕਾਫੀ ਪੁਰਾਣੀ ਨੇ।
ਹੂੰ।
ਬਾਬੂ ਰਾਜਬਲ ਦੀ ਕਲਮ ਨੇ ਇਹਨੂੰ ਸਫਾ ਜੰਗ ਨਹੀਂ ਨਵਾਜੀ ਗੱਲ, ਇਹਨੇ ਸਫਾ ਜੰਗ ਹੀ ਬੋਲਿਆ ਇਸ ਚੀਜ਼ ਨੂੰ, ਪਰ ਉਧਰ ਗੁਰਦਾਸ ਮਾਨ ਸਾਹਿਬ ਨੇ ਇਹਨੂੰ ਟੱਪੂਆ ਕਹਿ ਤਾ।
ਠੀਕ ਹੈ। ਹੂੰ। ਠੀਕ ਹੈ।
ਹਾਂ,
ਠੀਕ ਹੈ।
ਇਹ ਜਿੱਦਾਂ ਦਾ ਪਿੰਡ ਵੱਜਿਆ ਹੈ ਉਹ ਉਦੋਂ ਤੋਂ ਇਹ ਚੀਜ਼ ਬਣਦੀ ਹੁੰਦੀ ਹੈ।
ਠੀਕ ਹੈ।
ਹਾਂ, ਜਿਵੇਂ ਪੁਰਾਤਨ ਸਮਿਆਂ ਦੇ ਵਿੱਚ ਜਿਵੇਂ ਵੱਡ ਵਡੇਰੇ ਸਾਡੇ ਦਾਦੇ ਪੜਦਾਦੇ ਉਹ ਬਣਾਉਂਦੇ ਸੀ, ਉਹ ਤੁਰੀ ਆਉਂਦੀ ਚੀਜ਼।
ਠੀਕ ਹੈ।
ਪਰ ਕੁਛ ਕੁ ਪਰਿਵਾਰਾਂ ਦੇ ਹਿਸਾਬ ਨਾਲ ਇਹ ਚੀਜ਼ਾਂ ਜਿਵੇਂ ਦਾਦੇ ਪੜਦਾਦੇ ਵਿਸਰ ਗਏ ਤੇ ਉਹ ਪਰਿਵਾਰਾਂ 'ਚੋਂ ਚੀਜ਼ ਇਹ ਵਿਸਰ ਗਈ, ਕਿਉਂ ਨਵੀਆਂ ਪੀੜ੍ਹੀਆਂ ਆ ਗਈਆਂ, ਹੋਰ ਕੰਮਾਂ ਦੇ ਹਿਸਾਬ ਨਾਲ ਸਿਲੈਕਟ ਹੋ ਗਏ, ਜਿਵੇਂ ਜਿਵੇਂ ਵੀ ਕੰਮ ਕਰਦਾ ਅਗਲਾ ਕੋਈ ਵੱਖਰਾ ਜਾਂ ਲਾ ਲਾ ਆਪਦੇ ਹਿਸਾਬ ਨਾਲ ਚੋਇਸ ਅਨੁਸਾਰ ਕਰਨ ਲੱਗ ਗਏ, ਇਸ ਤਰ੍ਹਾਂ ਦਾ ਇਹ ਫਰਕ ਪੈ ਗਿਆ।
ਠੀਕ। ਹੂੰ।
ਪਰ ਅਰ ਬਾਪੂ ਜੀ ਕਰਦੇ ਸੀ, ਮੈਂ ਤੇ ਮੇਰਾ ਬੇਟਾ ਵੀ ਕਰਦੇ ਹਾਂ, ਹੁਣ ਅਸੀਂ ਤਿੰਨ ਪੀੜ੍ਹੀਆਂ ਇੱਥੇ ਬੈਠ ਕੇ ਕੰਮ ਕਰਦੇ ਹਾਂ।
ਬਾਈ ਜਿਵੇਂ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਚਮਕ ਧਮਕ ਵਾਲੀ ਦੁਨੀਆ ਤੋਂ ਥੋੜ੍ਹਾ ਜਿਹਾ ਦੂਰ ਰਹਿੰਦੇ ਆ ਤੁਸੀਂ, ਜਿਵੇਂ ਆਪਾਂ ਗੱਲਾਂ ਬਾਤਾਂ 'ਚ ਕੀਤੇ, ਕੰਮ ਨਾਲ ਮਤਲਬ ਆ। ਕਦੇ ਥਕਾਵਟ ਥਕੂਵਟ ਨਹੀਂ ਆਉਂਦੀ ਕਦੇ ਨਾ ਕੋਈ ਮੈਂ ਤੁਹਾਡੇ ਤੁਹਾਡੇ ਕੋਲੇ?
ਨਹੀਂ ਦੇਖੋ, ਨਹੀਂ ਵੀਰੇ, ਬਸ ਵਾਹਿਗੁਰੂ ਨੇ ਬਲ ਬਖਸ਼ਿਆ ਭਰਾਵਾ, ਜਿਵੇਂ ਕਰਦੇ ਆ ਕਿ ਉਹ ਦੁੱਖ 'ਚ ਸਰੀਰ ਹੰਢਿਆ, ਸ਼ੁਰੂ ਤੋਂ ਲੈ ਕੇ ਦੁੱਖ 'ਚ ਤੁਰੇ ਆਉਂਦੇ ਆ।
ਹੂੰ। ਠੀਕ ਹੈ।
ਜਿਵੇਂ ਬਾਪੂ ਜੀ ਦੱਸਦੇ ਹੁੰਦੇ ਆ, ਕਹਿੰਦੇ ਛੋਟੀ ਉਮਰੇ ਸਾਡਾ ਬਾਪੂ ਜੀ ਗੁਜ਼ਰ ਗਏ, ਦੱਸਦਾ ਸੀ ਵੀ ਦਾਦੇ ਤੋਂ ਮੈਂ ਸਾਰਾ ਕੰਮ ਸਿੱਖਿਆ, ਵੀ ਕਹਿੰਦਾ ਬਾਪੂ ਦੀ ਗੁਜ਼ਰੇ ਦੀ ਮੈਨੂੰ ਸੁਰਤ ਨਹੀਂ, ਦੱਸਦੇ ਹੁੰਦੇ ਬਾਪੂ ਜੀ ਵੀ ਜੇ ਉਹਨੇ ਦਾਦਾ ਜੀ ਤੋਂ ਕੰਮ ਸਿੱਖਿਆ, ਘਰ ਦਾ ਤੋਰਾ ਤੋਰੀਆ ਚੱਲਦਾ ਤੇ ਗਾਹਾਂ ਜੇ ਸੈਟਿੰਗ ਆਈ ਤਾਂ ਮੇਰੇ ਸੱਟ ਲੱਗ ਗਈ, ਮੇਰੇ ਸੱਟ ਲੱਗ ਗਈ, ਜੇ ਗਾਹਾਂ ਫੇਰ ਸੈਟਿੰਗ ਕਰਦੇ ਸੀ ਤਾਂ ਭਾਈ ਦੀ ਐਕਸੀਡੈਂਟ 'ਚ ਮੌਤ ਹੋ ਗਈ, ਜੇ ਫੇਰ ਮਾੜੀ ਸੈਟਿੰਗ ਕਰਦਾ ਸੀ ਮੇਰੀ ਲੱਤ ਟੁੱਟ ਗਈ।
ਠੀਕ ਹੈ। ਠੀਕ ਹੈ। ਠੀਕ ਹੈ। ਹੂੰ। ਠੀਕ ਹੈ। ਹੂੰ।
ਜੇ ਹੁਣ ਗਾਹਾਂ ਹੁਣ ਵਾਹਿਗੁਰੂ ਨੂੰ ਕਹਿੰਦੇ ਵੀ ਸੱਚੇ ਪਾਤਸ਼ਾਹ ਅੱਗੇ ਨੂੰ ਸਮੱਤ ਬਖਸ਼, ਵੀ ਬਲ ਬਖਸ਼, ਹਿੰਮਤ ਬਖਸ਼, ਵੀ ਕੰਮ ਕਰਦੇ ਆ, ਠੀਕ ਹੈ ਨਾ।
ਹੂੰ।
ਬਾਈ ਹੱਥ ਆਪਾਂ ਕੰਮ ਧੰਦੇ ਹੀ ਜਾਣਾ ਬਾਹਰ, ਬਾਈ ਹੱਥ ਆਪਾਂ ਜਾਣਾ ਨਹੀਂ ਹੈਗਾ।
ਠੀਕ ਹੈ।
ਕੰਮ ਨਹੀਂ ਆਪਣਾ ਮੋਹ ਪ੍ਰੇਮ ਹੈ, ਇੱਥੇ ਹਰ ਇੱਕ ਤਰ੍ਹਾਂ ਦਾ ਬੰਦਾ ਮੈਨੂੰ ਪਿਆਰ ਦਿੰਦਾ, ਕਸਟਮਰ ਵੀ ਜੇ ਗਾਹਕ ਆਉਂਦਾ ਉਹ ਵੀ ਪਿਆਰ ਦਿੰਦਾ।
ਹੂੰ।
ਬਾਕੀ ਆਪਣਾ ਪਿੰਡ ਰੋਡ 'ਤੇ ਲੱਗਦਾ ਹੈਗਾ, ਕੋਈ ਜਾਂਦਾ ਆਉਂਦਾ ਮਿੱਤਰ ਪਿਆਰਾ ਕੋਈ ਵੀ ਗਾਹਕ ਹੈ, ਜਦੋਂ ਵੀ ਆਪ ਜੀ ਆਇਆਂ ਨੂੰ, ਕਈ ਵਾਰ ਕੋਈ ਵੇਲੇ ਵੇਲੇ ਚਾਹ ਪਾਣੀ ਦੀ ਵੀ ਲੋੜ ਹੁੰਦੀ ਹੈ ਜਾਂ ਕੋਈ ਜ਼ਰੂਰਤ ਹੁੰਦੀ ਹੈ।
ਹੂੰ।
ਆਮ ਵੀ ਜਿਵੇਂ ਹੁਣ ਫਰੀਦਕੋਟ ਤੋਂ ਕੋਈ ਮੇਰੇ ਮਿੱਤਰ ਪਿਆਰੇ ਆ ਜਾਂ ਕੋਈ ਆਸੇ ਪਾਸਿਓਂ ਉਹ ਜਾਂ ਮਿਲਦੇ ਜੁਲਦੇ ਰੋਡ 'ਤੇ ਜਾਂਦੇ ਆਉਂਦੇ ਮੈਨੂੰ ਮਿਲ ਜਾਂਦੇ ਆ, ਜਾਂ ਕੋਈ ਚਾਹ ਪਾਣੀ ਪੀਣਾ ਖੁਸ਼ੀ ਤੌਰ 'ਤੇ ਮੈਂ ਬੋਲ ਮਾਰਨਾ ਵੀ ਚਾਹ ਪੀ ਕੇ ਜਾਇਓ, ਜਾਂ ਉਹ ਵੀ ਪਿਆਰ ਵਜੋਂ ਵੀ ਮੈਨੂੰ ਮਿਲਦੇ ਜੁਲਦੇ ਰਹਿੰਦੇ ਆ।
ਠੀਕ ਹੈ। ਠੀਕ ਹੈ। ਠੀਕ।
ਵੱਖ ਵੱਖ ਚੈਨਲ ਵਾਲੇ ਹੋਰ ਵੀ ਆ ਜਾਂਦੇ ਆ, ਪਰ ਮੈਂ ਇੰਟਰਵਿਊ ਕਰਨ ਤੋਂ ਬਹੁਤ ਸੰਕੋਚ ਰੱਖਦਾ ਗਾ, ਉਹ ਕੰਮ ਖੜ੍ਹ ਜਾਂਦਾ, ਵਾਰ ਵਾਰ ਇੰਟਰਵਿਊ ਮੈਨੂੰ ਵੀ ਵਧੀਆ ਲੱਗਦੀ, ਆ ਜਾਂਦੇ ਆ ਮਤਲਬ।
ਹੂੰ। ਠੀਕ। ਠੀਕ ਹੈ। ਠੀਕ ਹੈ ਬਾਈ, ਧੰਨਵਾਦ।
ਧੰਨਵਾਦ ਵੀਰੇ।
ਬਾਈ ਆਇਓ।
ਉਹ ਕਹੀ ਤੇ ਕਸੀਏ ਦੋ ਧਰ ਲੈ ਇੱਥੇ, ਉਹ ਮਾੜਾ ਫਾਰਮੂਲਾ ਕਰਕੇ ਦੇਖ, ਦੂਜੇ ਕਰੀ ਜਾਂਦੇ ਆਪਣੇ ਕੋਲੇ ਕਿਹੜਾ ਪੈਂਦਾ ਕਿ ਮਿੱਟੀ ਚੜ੍ਹਦੀ ਹੈ।
ਹੂੰ।
ਹਾਂ, ਇੱਥੇ ਪਹਿਲਾਂ ਐਕਸਪੈਰੀਮੈਂਟ ਕਰਕੇ ਦੇਖ, ਹਾਂ ਮਾੜਾ ਐਕਸਪੈਰੀਮੈਂਟ ਕਰਕੇ ਦੇਖ ਲਈ।